ਅਸੀਂ ਇਸ ਟਾਈਮ ਸਮਾਣਾ ਟਾਵਰ ਮੋਰਚੇ ਤੇ ਬੈਠੇ ਹੋਏ ਹਾਂ, ਜੋ ਕਿ ਪਿਛਲੇ ਲਗਭਗ ਤੇਰਾਂ ਸਾਢੇ ਤੇਰਾਂ ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਬੈਠੇ ਹੋਏ ਨੇ। ਔਰ ਅੱਜ ਇੱਥੇ ਧਾਰਮਿਕ ਜਥੇਬੰਦੀਆਂ, ਕਿਸਾਨ ਲੀਡਰ, ਬਹੁਤ ਸੰਗਤ ਜੁੜੀ ਸੀ ਔਰ ਅੱਜ ਕੁਝ ਗੁਰਮਤਾ ਕੀਤਾ ਗਿਆ ਇਸ ਅੰਦੋਲਨ ਨੂੰ ਕਿਵੇਂ ਅੱਗੇ ਚਲਾਉਣਾ ਵਾ। ਸਾਡੇ ਨਾਲ ਭਾਈ ਗੁਰਪ੍ਰੀਤ ਸਿੰਘ ਜੀ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਅੱਜ ਕੀ ਫੈਸਲਾ ਹੋਇਆ ਮੀਟਿੰਗ ਦੇ ਵਿੱਚ?
ਦੇਖੋ ਜੀ, ਅੱਜ ਇੱਕ ਕਾਫੀ ਮਹੱਤਵਪੂਰਨ ਮੀਟਿੰਗ ਜਿਹੜੀ ਹੈ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਟਾਵਰ ਮੋਰਚਾ ਸਮਾਣਾ ਵਿਖੇ ਹੋਈ ਹੈ, ਕਿਉਂਕਿ ਸਰਕਾਰ ਦਾ ਜਿਹੜਾ ਰਵੱਈਆ ਆਪਾਂ ਸਾਰਿਆਂ ਨੇ ਦੇਖ ਲਿਆ ਹਨਾ, ਐਸੇ ਢਿੱਲੇ ਰਵੱਈਏ ਦੇ ਨਾਲ ਸਰਕਾਰ ਚੱਲਦੀ ਪਈ ਹੈ ਕਿ ਜਿਹੜਾ ਸਿਲੈਕਟ ਕਮੇਟੀ ਕੋਲ ਸਾਡਾ ਕੇਸ ਪਿਆ ਵਾ ਕਾਨੂੰਨ ਬਣਾਉਣ ਦਾ, ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਜਾਂ ਕੇਜਰੀਵਾਲ ਸਾਹਿਬ ਗੱਲ ਕਰਨ ਤੱਕ ਰਾਜੀ ਨਹੀਂ ਹੋਏ ਉਦੋਂ।
ਠੀਕ ਹੈ ਜੀ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਅਸੀਂ ਪੁੱਛਿਆ ਸੀ ਉਹਨਾਂ ਨੂੰ ਵੀ ਦੱਸੋ ਤੁਸੀਂ ਸਾਡੇ ਕੇਸ ਦਾ ਸਟੇਟਸ ਕੀ ਹੈ, ਫਾਈਲ ਹੈ ਕਿੱਥੇ ਹੈ। ਸੋ ਉਹਨੂੰ ਲੈ ਕੇ ਫਿਰ ਥੋੜੀ ਜੀ ਸੰਗਤਾਂ ਦੇ ਮਨਾਂ ਦੇ ਵਿੱਚ ਇੱਕ ਨਿਰਾਸ਼ਾ ਵੀ ਸੀ ਕਿ ਸਰਕਾਰ ਜਿਹੜੀ ਹੈ ਬਿਲਕੁਲ ਅਵੇਸਲੀ ਹੋਈ ਪਈ ਹੈ, ਇਹਨੂੰ ਸੁੱਤਿਆਂ ਨੂੰ ਤਾਂ ਫਿਰ ਜਗਾਉਣਾ ਹੀ ਪੈਂਦਾ ਨਾ ਜੀ, ਤੇ ਜਿਹੜਾ ਘੇਸਲਾ ਹੋਇਆ ਹੋਇਆ ਉਹਨੂੰ ਹੁੱਜ ਮਾਰਨੀ ਪੈਂਦੀ ਹੈ।
ਬਿਲਕੁਲ।
ਸੋ ਹੁਣ ਹੁੱਜ ਮਾਰਨ ਦਾ ਜਿਹੜਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਵਾ ਕਿ ਇਹ ਸੁੱਤੇ ਨਹੀਂ ਗੇ, ਸੁੱਤਿਆਂ ਤੋਂ ਤੋਂ ਪਹਿਲਾਂ ਅਸੀਂ ਜਗਾ ਚੁੱਕੇ ਹਾਂ। ਜਗਾ ਕੇ ਅਸੀਂ ਚੌਦਾਂ ਤੇ ਪੰਦਰਾਂ ਜੁਲਾਈ ਦਾ ਇਜਲਾਸ ਵੀ ਕਰਵਾ ਲਿਆ ਇਹਨਾਂ ਦੇ ਕੋਲੋਂ। ਉਹ ਇਹਨਾਂ ਨੇ ਉਦੋਂ ਫਿਰ ਠੰਡੇ ਬਸਤੇ ਸਿਲੈਕਟ ਕਮੇਟੀ ਨੇ ਦਿੱਤਾ। ਹੁਣ ਇਹ ਘੇਸਲੇ ਹੋ ਗਏ, ਜਿਸ ਢੰਗ ਦੇ ਨਾਲ ਕੋਈ ਗੱਲ ਕਰਕੇ ਰਾਜੀ ਨਹੀਂ।
ਠੀਕ ਹੈ ਜੀ।
ਇਹ ਸੋਚਦੇ ਨੇ ਕਿ ਮੀਡੀਆ ਸਾਡੇ ਕੰਟਰੋਲ 'ਚ ਆ, ਉਹਦੇ ਮੂੰਹ 'ਚ ਅਸੀਂ ਇਸ਼ਤਿਹਾਰਾਂ ਦਾ ਲਾਲੀਪਾਪ ਪਾਤਾ, ਬੋਲਣਾ ਕਿਸੇ ਨੇ ਹੈ ਨਹੀਂਗਾ ਤੇ ਚਲੋ ਸਾਨੂੰ ਕੌਣ ਪੁੱਛਦਾ।
ਹਾਂਜੀ।
ਪਰ ਗੁਰੂ ਕੀ ਸੰਗਤ ਪੁੱਛੇਗੀ ਇਹਨਾਂ ਨੂੰ। ਗੁਰੂ ਦੀ ਸੰਗਤ ਜੈਕਾਰੇ ਬੁਲਾ ਕੇ ਸਾਹਿਬਜ਼ਾਦਿਆਂ ਦੀ ਉਸ ਮਹਾਨ ਸ਼ਹਾਦਤ ਨੂੰ, ਸ੍ਰੀ ਫਤਿਹਗੜ੍ਹ ਸਾਹਿਬ ਦਾ ਉਹ ਥਾਪੜਾ ਬਾਬਾ ਫਤਿਹ ਸਿੰਘ ਜੀ ਦਾ ਲੈ ਕੇ ਜਦੋਂ ਇੱਕ ਤਰੀਕ ਨੂੰ ਜੈਕਾਰਿਆਂ ਦੀ ਗੂੰਜ ਵਿੱਚ ਇੱਥੋਂ ਗੁਰੂ ਕੀ ਸੰਗਤ ਚੱਲੇਗੀ, ਇਹਨਾਂ ਦੀਆਂ ਤਾਂ ਕਹਿ ਲਓ ਹੁੱਜਾਂ ਕੀ ਇਹਨਾਂ ਬੁੜਬੜਾ ਕੇ ਉੱਠਣਗੇ, ਇਹਨਾਂ ਨੂੰ ਇਹਨਾਂ ਦੀ ਰਾਤਾਂ ਦੀ ਨੀਂਦ ਹਰਾਮ ਹੋ ਜਾਣੀ ਹੈ। ਗੁਰੂ ਕੀ ਸੰਗਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਸ ਅਜ਼ਮਤ ਦਾ ਸਵਾਲ ਹੈ, ਉਸ ਮਾਨ ਮਰਿਆਦਾ ਦਾ ਸਵਾਲ ਹੈ। ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ, ਉਸ ਮਰਤਬੇ ਦੀ ਗੱਲ ਹੈ, ਕੋਈ ਗੱਲ ਛੋਟੀ ਨਹੀਂ। ਜਿਸ ਗੁਰੂ ਦੀ ਸ਼ਾਨ ਦੇ ਬਦਲੇ ਸਿੱਖ ਕਹਿ ਲੋ ਸਿੱਖ ਦੀ ਜਾਨ ਨਿਕਲਦੀ ਹੈ। ਕਿਤੇ ਮਹਾਰਾਜ ਦੇ ਕੋਲ ਜਾਣਾ ਹੋਏ ਨਾ ਤੇ ਬੰਦਾ ਦੋ ਦੋ ਵਾਰੀ ਹੱਥ ਸੁੱਚੇ ਕਰ ਲੈਂਦਾ,
ਬਿਲਕੁਲ।
ਤੇ ਜੇ ਕੋਈ ਬੈਠੇ ਨੂੰ ਇਸ਼ਾਰਾ ਕਰਦੇ ਨਾ ਵੀ ਆਹ ਚੌਰ ਸਾਹਿਬ ਕਰ ਲਾ, ਉਹ ਚੌਰ ਸਾਹਿਬ ਵੱਲ ਨੂੰ ਨਹੀਂ ਜਾਂਦਾ, ਉਹ ਬਾਹਰ ਜਾਂਦਾ, ਕਹਿੰਦਾ ਮੈਂ ਹੱਥ ਸੁੱਚੇ ਕਰਕੇ ਆਵਾਂ, ਭਾਵੇਂ ਪਹਿਲਾਂ ਕਰਕੇ ਬੈਠਾ ਹੋਵੇ।
ਭਾਵੇਂ ਪਹਿਲੋਂ ਕੀਤੇ ਹੀ ਹੋਣ ਕਰਕੇ। ਬਿਲਕੁਲ।
ਸੋ ਉਸ ਗੁਰੂ ਸਾਹਿਬ ਦੇ ਉੱਤੇ ਜਿਹੜੇ ਹਮਲੇ ਹੋ ਰਹੇ, ਜਿਨ੍ਹਾਂ ਨੂੰ ਅਸੀਂ ਇੱਕ ਬੜਾ ਛੋਟਾ ਲਫ਼ਜ਼ ਹੈ ਬੇਅਦਬੀ, ਬੇਅਦਬੀ ਸਹੀ ਲਫ਼ਜ਼ ਨਹੀਂਗਾ ਉਹਦੇ ਵਾਸਤੇ, ਇਹ ਹਮਲੇ ਨੇ ਗੁਰੂ ਸਾਹਿਬ ਦੇ ਉੱਤੇ, ਅਟੈਕ ਨੇ। ਹੁਣ ਪੰਜ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੇ ਉੱਤੇ ਕੋਈ ਦੁਸ਼ਟ ਤੇਲ ਪਾ ਕੇ ਅੱਗ ਲਾ ਦੇ, ਇਹ ਬੇਅਦਬੀ ਹੈ,
ਸਿੱਧਾ ਅਟੈਕ ਹੈ ਜੀ।
ਇਹ ਸਿੱਧਾ ਅਟੈਕ ਹੈ, ਹਮਲਾ ਹੈ। ਅਸੀਂ ਤਾਂ ਫੇਰ ਵੀ ਇੱਕ ਕਾਨੂੰਨ ਮੰਗਦੇ ਪਏ ਆ, ਤੇ ਜੇ ਸਾਨੂੰ ਤੁਸੀਂ ਕਾਨੂੰਨ ਵੀ ਨਹੀਂ ਦੇਣ ਜੋਗੇ, ਉਹ ਸਰਕਾਰ ਹੈ। ਇਹ ਅਰਵਿੰਦ ਕੇਜਰੀਵਾਲ ਸਾਹਿਬ ਹੱਥ ਜੋੜਦੇ ਸੀ, ਆ ਮੈਂ ਵੀਡੀਓ ਵੀ ਪਾਈ ਆ, ਹੱਥ ਜੋੜਦੇ ਸੀ, ਚਲਦੀ ਸਟੇਜ ਇਹਨਾਂ ਨੇ ਰੋਕ ਲਈ ਸੀ, ਭਈ ਖਾਲਸੇ ਆਏ ਨੇ ਅਨੰਦਪੁਰ ਸਾਹਿਬ ਤੋਂ, ਗੁਰੂ ਗ੍ਰੰਥ ਸਾਹਿਬ ਦੀ ਮੰਗ ਲੈ ਕੇ ਆਏ ਨੇ, ਚਲਦੀ ਸਟੇਜ ਰੋਕ ਕੇ, ਨਹੀਂ ਤੇ ਰੈਲੀਆਂ ਦੇ ਵਿੱਚ ਹੈ ਜਿੱਥੇ ਕਿ ਮੇਨ ਸੁਪਰੀਮੋ ਬੈਠਾ ਹੋਏ, ਉਹ ਚਲਦੀ ਸਟੇਜ ਰੁਕਣੀ ਕੋਈ ਛੋਟੀ ਗੱਲ ਨਹੀਂ ਹੁੰਦੀ। ਚਲਦੀ ਸਟੇਜ ਰੋਕ ਕੇ ਮੈਮੋਰੈਂਡਮ ਲਿਆ, ਹੱਥ ਜੋੜ ਕੇ ਵਾਅਦਾ ਕੀਤਾ ਸੀ ਜਿਹੜਾ, ਉਦੋਂ ਹੱਥ ਜੋੜਦੇ ਸੀ, ਤੇ ਅੱਜ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕੋਈ ਨਹੀਂ ਕੋਈ ਨਹੀਂ।
ਇਹ ਬਾਈ ਵਾਲੀ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਵਾ, ਇੱਕੀ ਤੋਂ
ਇਹ ਹਾਂ, ਇਹ ਚੌਵੀ ਦਸੰਬਰ ਦੋ ਹਜ਼ਾਰ ਇੱਕੀ, ਚਾਰ ਸਾਲ ਪਹਿਲਾਂ ਦੀ ਗੱਲ ਹੈ।
ਇੱਕੀ।
ਉਦੋਂ ਹੱਥ ਜੋੜਦੇ ਸੀ ਜਦੋਂ ਵੋਟਾਂ ਲੈਣੀਆਂ ਸੀ, ਤੇ ਅੱਜ ਜੇ ਵੋਟਾਂ ਪੈ ਗਈਆਂ, ਅੱਜ ਤੁਹਾਨੂੰ ਸਰਕਾਰ ਬਣਾਤੀ, ਤੇ ਅੱਜ ਚਾਰ ਸਾਲਾਂ ਬਾਅਦ ਤੁਸੀਂ ਗੱਲ ਕਰਨਾ ਵੀ ਤੁਸੀਂ ਮੁਨਾਸਬ ਨਹੀਂ ਸਮਝਦੇ। ਤੁਸੀਂ ਕਿਤੇ ਇਸ ਗੱਲ ਵਾਸਤੇ ਵੀ ਕਿ ਕਿਤੇ ਦੋ ਸੈਕਿੰਡ ਹੀ ਰੁਕ ਜਾਂਦੇ, ਉਦੋਂ ਤਾਂ ਚੱਲਦੀ ਸਟੇਜ ਰੋਕਤੀ ਸੀ, ਤੁਸੀਂ ਆਪ ਹੀ ਕਦਮ ਰੋਕਣੇ ਸੀ। ਤੁਸੀਂ ਸੋਚਦੇ ਹੋ ਕਿ ਤੁਹਾਡੇ ਆਲੇ ਦੁਆਲੇ ਉਹ ਜਿਹੜਾ ਸੁਰੱਖਿਆ ਘੇਰਾ, ਉਹ ਸੁਰੱਖਿਆ ਘੇਰਾ ਤੁਹਾਡੇ ਨਿੱਜੀ ਨਹੀਂਗਾ, ਉਹ ਪੰਜਾਬ ਦੇ ਮੁੱਖ ਮੰਤਰੀ ਦਾ ਸੁਰੱਖਿਆ ਘੇਰਾ। ਜਿੱਦਣ ਉਹ ਕੁਰਸੀ ਨਿਕਲ ਗਈ ਤੁਹਾਨੂੰ ਫਿਰ ਮੈਂ ਉਹ ਲਫ਼ਜ਼ ਨਹੀਂ ਬੋਲਣਾ ਚਾਹੁੰਦਾ, ਤੁਹਾਡਾ ਕੀ ਹਸ਼ਰ ਹੋਣਾ, ਤੁਹਾਨੂੰ ਸਮਝ ਲੈਣਾ ਚਾਹੀਦਾ।
ਬਿਲਕੁਲ
ਇਹ ਜਿਹੜੀ ਗੱਲ ਹੈ ਨਾ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਜਿਹੜੇ ਆਪਣੇ ਆਪ ਨੂੰ ਰਾਜੇ ਸਮਝਦੇ ਸੀਗੇ ਨਾ, ਉਹ ਘਾਹ ਖੋਤਣ ਦੇ ਲਾ ਦਿੰਦਾ ਰੱਬ। ਇਹ ਮਤ ਸੋਚੋ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਨਵਾਜਾ। ਇਹ ਚਾਰ ਦਿਨਾਂ ਦੇ ਰਾਜ ਭਾਗ ਹੁੰਦੇ ਨੇ ਜੇ ਨਾ ਸਹੀ ਢੰਗ ਨਾਲ ਚੱਲੀਏ। ਆ ਪਹਿਲੇ ਜਿਹੜੇ ਸੌ ਸੌ ਸਾਲਾਂ ਵਾਲੀਆਂ ਪਾਰਟੀਆਂ ਸੀ, ਉਹਨਾਂ ਦੀਆਂ ਜੜ੍ਹਾਂ ਪੁੱਟ ਛੱਡੀਆਂ ਸੰਗਤਾਂ ਨੇ।
ਬਿਲਕੁਲ।
ਤੁਸੀਂ ਮਤਲਬ ਇਸ ਗੱਲ ਦੀ ਸੀਰੀਅਸਨੈਸ ਮੈਨੂੰ ਲੱਗਦਾ ਇਹ ਸਮਝਦੇ ਨਹੀਂ ਪਏ। ਇਹ ਸੋਚਦੇ ਨੇ ਕਿ ਮੀਡੀਆ ਅਸੀਂ ਦੱਬ ਲਿਆ ਤੇ ਸੰਘੀ ਘੁੱਟ ਲਈ। ਉਹ ਸੰਗਤਾਂ ਦੀ ਸੰਘੀ ਕੋਈ ਘੁੱਟ ਸਕਦਾ? ਬਾਬਾ ਦੀਪ ਸਿੰਘ ਉਹਨਾਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਜਦੋਂ ਬੋਲਦੀ ਹੈ ਨਾ, ਤੇ ਪਤਾ ਨਹੀਂ ਕਿੱਥੋਂ ਬੋਲ ਪੈਂਦੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਐਵੇਂ ਨਾ ਸਮਝਿਓ, ਇਹ ਜੇ ਸੱਚੀ ਮੁੱਚੀ ਜੇ ਤੁਸੀਂ ਉਦੋਂ ਤੱਕ ਨਾ ਨਾ ਕੁਝ ਕੀਤਾ ਤੇ ਇੱਕ ਜਨਵਰੀ ਨੂੰ ਇਹ ਵਹੀਰ ਇੱਥੋਂ ਚੱਲ ਪਈ, ਇਹ ਜਾਗਰਤੀ ਯਾਤਰਾ ਇੱਥੋਂ ਚੱਲ ਪਈ, ਤੇ ਫਿਰ ਪੰਦਰਾਂ ਤਰੀਕ ਤੱਕ ਸਾਰਾ ਪੰਜਾਬ ਖੜਾ ਹੋ ਜਾਣਾ ਜੇ। ਦੇਖ ਲਿਓ, ਤੁਹਾਡੀ ਸਤਾਈ ਦਾ ਪਤਾ ਨਹੀਂ ਹੋਰ ਕੋਈ ਛੱਬੀ ਸਤਾਈ ਨਾ ਬਣ ਜੇ ਕਿਤੇ। ਗੱਲ ਇਹ ਹੈ ਕਿ ਬੇਨਤੀ ਮੰਨ ਲਓ, ਤੁਹਾਨੂੰ ਬਹੁਤ ਬੇਨਤੀਆਂ ਕੀਤੀਆਂ, ਤੁਹਾਡੇ ਭੈਣ ਜੀ ਨੂੰ ਅਸੀਂ ਮਿਲੇ ਸੀ ਉਹਨਾਂ ਰਾਹੀਂ ਬੇਨਤੀ ਕੀਤੀ, ਤੁਹਾਡੇ ਮੀਡੀਆ ਐਡਵਾਈਜ਼ਰ ਜਿਹੜੇ ਨੇ ਉਹਨਾਂ ਰਾਹੀਂ ਬੇਨਤੀ ਕੀਤੀ, ਤੁਹਾਡੇ ਮਿਨਿਸਟਰ ਸਾਹਿਬ ਦੇ ਰਾਹੀਂ ਉਹਨਾਂ ਰਾਹੀਂ ਬੇਨਤੀ ਕੀਤੀ, ਸਾਡੇ ਕੋਲ ਸਾਰਾ ਰਿਕਾਰਡ ਮੌਜੂਦ ਹੈ। ਤੁਹਾਡੇ ਸਪੀਕਰ ਸਾਹਿਬ ਰਾਹੀਂ ਅਸੀਂ ਬੇਨਤੀ ਕੀਤੀ, ਤੁਹਾਡੇ ਸਿਲੈਕਟ ਕਮੇਟੀ ਦੇ ਮੁਖੀ ਸਾਹਿਬ ਤੱਕ ਇਹ ਬੇਨਤੀ ਕੀਤੀ। ਉਹ ਅਸੀਂ ਤਾਂ ਬੇਨਤੀਆਂ ਕਰਦੇ ਪਏ ਹਾਂ। ਉਦੋਂ ਤੁਸੀਂ ਹੱਥ ਜੋੜਦੇ ਸੀ, ਸਾਨੂੰ ਹੱਥ ਜੋੜਦਿਆਂ ਨੂੰ ਤਾਂ ਚਾਰ ਸਾਲ ਹੋ ਗਏ, ਤੁਸੀਂ ਤਾਂ ਦੋ ਮਿੰਟ ਹੱਥ ਜੋੜ ਕੇ ਸਾਰ ਲਿਆ। ਤੁਹਾਡੇ ਉਹਨਾਂ ਜੋੜੇ ਹੋਏ ਹੱਥਾਂ ਤੇ ਸੰਗਤਾਂ ਨੇ ਭਰੋਸਾ ਕਰ ਲਿਆ, ਤੁਹਾਡੇ ਦਿੱਤੇ ਬਿਆਨਾਂ ਤੇ ਸੰਗਤਾਂ ਨੇ ਭਰੋਸਾ ਕਰ ਲਿਆ, ਤੁਹਾਨੂੰ ਵੋਟਾਂ ਪਾ ਦਿੱਤੀਆਂ। ਆ ਬਾਨਵੇਂ ਤੁਸੀਂ ਐਵੇਂ ਤਾਂ ਨਹੀਂ ਸੀ ਬਣ ਗਏ।
ਇਹ ਸੰਗਤਾਂ ਨੇ ਤੁਹਾਡੇ ਉਹਨਾਂ ਬੋਲਾਂ ਤੇ ਭਰੋਸਾ ਕੀਤਾ ਸੀ, ਤੁਸੀਂ ਦਗਾਬਾਜ਼ ਹੋ। ਫਿਰ ਤੁਸੀਂ ਇਹ ਧੋਖਾ ਕਰਦੇ ਪਏ ਹੋ। ਕਾਹਦੇ ਨਾਲ ਧੋਖਾ ਕਰਦੇ ਪਏ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ, ਗੁਰੂ ਦੀ ਸੰਗਤ ਦੇ ਨਾਲ, ਪੰਜਾਬ ਦੇ ਆਵਾਮ ਦੇ ਨਾਲ ਤੁਸੀਂ ਧੋਖਾ ਕਰਦੇ ਪਏ ਹੋ। ਤੇ ਧੋਖੇਬਾਜ਼ਾਂ ਨੂੰ ਫਿਰ ਪੰਜਾਬੀ ਜਿਹੜਾ ਰਾਹ ਦਿਖਾਉਂਦੇ ਹੁੰਦੇ ਆ ਨਾ, ਉਹ ਤੁਹਾਨੂੰ ਬਖੂਬੀ ਪਤਾ ਹੈ। ਸੋ ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ, ਗੁਰੂ ਕੀ ਸੰਗਤ ਤਿਆਰੇ ਕੱਸੋ, ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਜੋੜ ਮੇਲੇ ਮਨਾ ਕੇ ਇੱਕ ਜਨਵਰੀ ਤੋਂ ਸ੍ਰੀ ਦਰਬਾਰ ਸਾਹਿਬ ਪਹੁੰਚਣਾ। ਇੱਥੋਂ ਸਮਾਣੇ ਤੋਂ ਚੱਲ ਕੇ ਇਸ ਮੋਰਚੇ ਤੋਂ ਚੱਲਾਂਗੇ।
ਸਮਾਣੇ ਤੋਂ
ਇੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਉਸ ਸ਼ਹਾਦਤ ਨੂੰ ਸਮਰਪਿਤ ਹੋ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਚ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਪਹੁੰਚਣਗੀਆਂ, ਦੂਸਰੀਆਂ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਪਹੁੰਚਣਗੀਆਂ ਔਰ ਗੁਰੂ ਦੀਆਂ ਸੰਗਤਾਂ ਪਹੁੰਚਣਗੀਆਂ, ਕਾਰ ਸੇਵਾ ਵਾਲੇ ਮਹਾਂਪੁਰਖ ਪਹੁੰਚਣਗੇ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਨਗਾਰਿਆਂ ਦੀਆਂ ਚੋਟਾਂ ਪੈਣਗੀਆਂ ਤੇ ਗੱਜ ਗੱਜ ਕੇ ਅਸੀਂ ਗੁਰੂ ਦੀ ਸ਼ਾਨ ਦੇ ਵਿੱਚ ਸਾਰਾ ਉਹ ਇਤਿਹਾਸ ਵੀ ਬਿਆਨ ਕਰਾਂਗੇ ਤੇ ਇਸ ਸਰਕਾਰ ਨੂੰ ਪੁੱਛਾਂਗੇ ਵੀ ਭਾਈ ਜਾਗ ਖੁੱਲੀ ਹੈ ਕਿ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।